ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਅੱਜ ਸ਼੍ਰੀ ਗੀਤਾ ਭਵਨ ਖਾਟੂ ਸ਼ਾਮ ਮੰਦਿਰ ਦੇ ਵਿੱਚ ਸ਼੍ਰੀ ਸੁਰੇਸ਼ ਮੁਨੀ ਜੀ ਵੱਲੋਂ ਲੰਗਰ ਹਾਲ ਦੇ ਉਦਘਾਟਨ ਦੇ ਲਈ ਨੀਂਹ ਪੱਥਰ ਰੱਖਿਆ, ਜਿੱਥੇ ਕਿ ਅਨੇਕਾਂ ਸੰਗਤਾਂ ਨੇ ਪਹੁੰਚ ਕੇ ਸ਼੍ਰੀ ਸੁਰੇਸ਼ ਮੁਨੀ ਜੀ ਦਾ ਆਸ਼ੀਰਵਾਦ ਲਿਆ।
ਜੀ ਮਹਾਰਾਜ ਕੀ ਜੈ, ਗਣਪਤੀ ਜੀ ਮਹਾਰਾਜ ਕੀ ਜੈ, ਹਰ ਹਰ ਮਹਾਦੇਵ।
ਅੱਜ ਲੰਗਰ ਹਾਲ ਦਾ ਜਿਹੜਾ ਹੈਗਾ ਅੱਜ ਨੀਂਹ ਪੱਥਰ ਰੱਖਿਆ ਗਿਆ ਸਵਾਮੀ ਸੁਰੇਸ਼ ਮੁਨੀ ਜੀ ਮਹਾਰਾਜ ਜੀ ਵੱਲੋਂ। ਅੱਜ ਸ਼ੁਭ ਮਹੂਰਤ ਕਰਤਾ ਤੇ ਬਹੁਤ ਜਲਦੀ ਜਿਹੜਾ ਹੈਗਾ ਇਹਦਾ ਕੰਮ ਸ਼ੁਰੂ ਹੋ ਕੇ ਤੇ ਲੰਗਰ ਹਾਲ ਦੀ ਤਿਆਰੀ ਹੋ ਜਾਣੀ ਹੈ। ਸਾਡੇ ਸੋਮਦੱਤ ਸ਼ਰਮਾ ਜੀ ਵੱਲੋਂ ਦੇਖਭਾਲ ਕੀਤੀ ਜਾ ਰਹੀ ਹੈ।
ਬੋਲੋ ਸਵਾਮੀ ਜੀ ਮਹਾਰਾਜ ਕੀ ਜੈ।
ਸਵਾਮੀ, ਜਿਹੜਾ ਅੱਜ ਦਾ ਪ੍ਰੋਗਰਾਮ ਕੀਤਾ ਜਾ ਰਿਹਾ ਹੈ ਉਹ ਕਿਸ ਉਪਲਕਸ਼ ਦੇ ਵਿੱਚ ਕੀਤਾ ਜਾ ਰਿਹਾ ਹੈ?
आज यहाँ चलता है। आज यहाँ बहुत पहले से गीता भवन यहाँ गंगाराम वाली गली में बना हुआ है। काफ़ी वर्ष हो गए। गीता भवन छोटा हाल है, मोहल्ले के बीच में है, पुराना थाना के पास में है। शुरू से यहाँ गुरु महाराज जी ने गीता भवन की स्थापना की थी, तो उसमें श्याम खाटू जी का मंदिर भी है। यहाँ महीने के महीने लंगर कीर्तन होता रहता है, उसमें थोड़ी दिक्कत आती थी। साथ में हमारा जो गीता भवन के साथ में जगह थी, संत निवास के रूप में पहले थी, उसको हमने प्लान करके उसके बाद में वहाँ लंगर हाल का निर्माण करवा रहे हैं। वो आगे महीने के महीने लंगर चलता है और लंगर कीर्तन भी होता है। उसी उपलक्ष्य को रख करके आज यहाँ नींव रखी गई है, शिलान्यास किया गया है। इसलिए ये सभी सेवक आए, सभी जितने भी यहाँ शहर में सभी आते हैं, एक श्याम खाटू जी की हाजिरी लगाने के लिए सभी दूर दूर से सभी सेवक आते हैं, भग- भक्त आते हैं भगवान के श्याम खाटू जी के। उनको थोड़ी दिक्कत आती थी, इसी उपलक्ष्य को रख करके यहाँ गीता भवन ये छोटा हाल के रूप में जो कि पास में है, निर्माण कार्य किया गया। हाल लंगर हाल का उसमें से शिलान्यास किया गया।
सभी से निवेदन है, स्वामी जी महाराज जी से प्रसाद लेके चाय नाश्ता लेके जाएं सभी।
हजार रुपया धनराशि निर्माण कार्य को दे दिया है। बहुत बहुत उनका धन्यवाद है। महाराज जी जाना चाहते हैं, महाराज जी मैं कहा चाय पानी या मतलब प्रसाद दे जाना महाराज जी, तो शाम को आएंगे महाराज जी आप जी तो जी।
ਚਾਹ ਪਾਣੀ ਪੀ ਕੇ ਜਾਣਾ ਜੀ ਸਾਰਿਆਂ ਨੇ, ਚਾਹ ਪਾਣੀ ਦਾ
चाय पानी का कार्य है सारा है, हाँ, बैठे हैं सभी।
ਨੀਂਹ ਪੱਥਰ ਰੱਖਾ ਗਿਆ, ਜਿਹਦੇ ਵਿੱਚ ਸਾਡੇ ਸਵਾਮੀ ਇੱਕ ਹਜ਼ਾਰ ਅੱਠ ਸਵਾਮੀ ਸੁਰੇਸ਼ ਮੁਨੀ ਜੀ ਮਹਾਰਾਜ ਦੀ ਕਿਰਪਾ ਅਤੇ ਸਵਾਮੀ ਸੁਤੇ ਪ੍ਰਕਾਸ਼ ਮਹਾਰਾਜ ਜੀ ਦਾ ਆਸ਼ੀਰਵਾਦ ਦੇ ਨਾਲ ਅੱਜ ਇੱਥੇ ਸਾਡੇ ਲੰਗਰ ਭਵਨ ਦਾ ਨੀਂਹ ਪੱਥਰ ਰੱਖਿਆ ਗਿਆ, ਜਿੱਥੇ ਬਹੁਤ ਸਾਰੀਆਂ ਸੰਗਤਾਂ ਇਕੱਠੀਆਂ ਹੋਈਆਂ। ਜਿਹੜੇ ਸਾਡੇ ਰਾਜੂ ਪ੍ਰਧਾਨ ਜੀ ਹੈ ਭੱਠੇ ਵਾਲੇ ਇਹ, ਤੇ ਬਾਕੀ ਸਾਡੇ ਅਸ਼ੋਕ ਪ੍ਰਧਾਨ ਜੀ ਹੈ ਤੇ ਵਿਮਲ ਜੀ ਬੈਠੇ ਹੈ, ਸਾਡੇ ਹਰਿਦੁਆਰ ਵਾਲੇ ਪੰਡਤ ਨਿਤਨ ਜੀ ਹੈ, ਸਵਾਮੀ ਰਮਨਾਨੰਦ ਜੀ ਹੈ, ਸਵਾਮੀ ਜੀ ਮਹਾਰਾਜ ਜੀ ਬੈਠੇ ਨੇ। ਤੇ ਬਸ ਉਹਨਾਂ ਦਾ ਆਸ਼ੀਰਵਾਦ ਬਣਿਆ ਰਹੇ ਤੇ ਸਾਡਾ ਲੰਗਰ ਭਵਨ ਜਲਦੀ ਤੋਂ ਜਲਦੀ ਤਿਆਰ ਹੋ ਜੇ, ਤਾਂ ਕਿ ਅਸੀਂ ਤੁਹਾਨੂੰ ਦੁਬਾਰਾ ਬੁਲਾ ਕੇ ਇੱਥੇ ਲੰਗਰ ਭਵਨ ਦੇ ਵਿੱਚ ਜਿਹੜਾ ਤਿਆਰ ਹੋਇਆ ਉੱਥੇ ਤੁਹਾਨੂੰ ਅਸੀਂ ਲੰਗਰ ਛਕਾ ਸਕੀਏ। ਬੋਲੋ ਸਵਾਮੀ ਜੀ ਮਹਾਰਾਜ ਕੀ ਜੈ।
ਹਾਂਜੀ ਸ਼ਰਮਾ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਸਭ ਤੋਂ ਪਹਿਲਾਂ ਤਾਂ ਜੀ ਸਾਰੇ ਹੀ ਭਗਤਾਂ ਨੂੰ ਜੈ ਸ਼੍ਰੀ ਸ਼ਾਮ, ਸ਼੍ਰੀ ਬਾਲਾ ਜੀ ਮਹਾਰਾਜ ਕੀ ਜੈ, ਜੈ ਮਾਂ ਚਿੰਤਪੁਰਨੀ। ਸਾਰੇ ਭਗਤਾਂ ਨੂੰ ਅੱਜ ਬੜੀ ਖੁਸ਼ੀ ਦੇ ਨਾਲ ਸਾਨੂੰ ਸੂਚਿਤ ਕਰਨਾ ਪੈ ਰਿਹਾ ਹੈ ਕਿ ਸ਼੍ਰੀ ਗੀਤਾ ਭਵਨ ਖਾਟੂ ਸ਼ਾਮ ਮੰਦਿਰ ਦੇ ਵਿੱਚ ਸਵਾਮੀ ਸੁਰੇਸ਼ ਮੁਨੀ ਜੀ ਮਹਾਰਾਜ ਜੀ ਨੇ ਲੰਗਰ ਹਾਲ ਦੇ ਨਿਰਮਾਣ ਲਈ ਨੀਂਹ ਪੱਥਰ ਰੱਖਿਆ ਹੈ, ਜਿਹਦੇ ਵਿੱਚ ਸ਼੍ਰੀ ਸੁਰੇਸ਼ ਮੁਨੀ ਮਹਾਰਾਜ ਜੀ ਦੇ ਸੇਵਕ ਮਹੱਲਾ ਨਿਵਾਸੀ ਦੇ ਸਹਿਯੋਗ ਨਾਲ ਨੀਂਹ ਪੱਥਰ ਰੱਖਿਆ ਗਿਆ, ਉਹਦਾ ਉਦਘਾਟਨ ਕੀਤਾ ਗਿਆ ਤੇ ਉਹ ਉਹ ਛੇਤੀ ਹੀ ਛੇਤੀ ਸੰਤਾਂ ਦੇ ਰਹਿਣ ਲਈ ਕਮਰੇ ਤੇ ਉੱਪਰ ਲੰਗਰ ਹਾਲ ਦਾ ਨਿਰਮਾਣ ਕੀਤਾ ਜਾ ਰਿਹਾ ਬੜੀ ਧੂਮਧਾਮ ਨਾਲ, ਸਾਰੇ ਹੀ ਮਹੱਲੇ ਦੇ ਸਹਿਯੋਗ ਨਾਲ। ਸਾਰੇ ਹੀ ਭਗਤਾਂ ਨੂੰ ਇਹ ਬੇਨਤੀ ਕੀਤੀ ਜਾਂਦੀ ਹੈ ਕਿ ਐਤਕੀ ਗਿਆਰਸ ਦਾ ਕੀਰਤਨ ਸਤਾਰਾਂ ਤਰੀਕ ਨੂੰ ਬੜੀ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ, ਜੋ ਕਿ ਆਪਾਂ ਹਰ ਮਹੀਨੇ ਖ- ਗਿਆਰਸ ਦਾ ਇਕਾਦਸ਼ੀ ਦਾ ਮਾਨਸਿਕ ਕੀਰਤਨ ਬਣਾਇਆ ਜਾਂਦਾ ਬਣਾਇਆ ਜਾਂਦਾ ਹੈ ਤੇ ਉਹਦੇ 'ਚ ਖਾਟੂ ਸ਼ਾਮ ਜੀ ਦਾ ਕੀਰਤਨ, ਭੰਡਾਰਾ, ਸੰਕੀਰਤਨ, ਛੱਪਣ ਭੋਗ ਦਾ ਪ੍ਰਸ਼ਾਦ ਲੱਗਦਾ ਹੈ। ਸਾਰਿਆਂ ਨੂੰ ਬੇਨਤੀ ਹੈ ਕਿ ਸਤਾਰਾਂ ਤਰੀਕ ਨੂੰ ਖਾਟੂ ਜੀ ਮਹਾਰਾਜ ਜੀ ਦਾ ਕੀਰਤਨ ਬੜੀ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ ਤੇ ਸਾਰਿਆਂ ਨੂੰ ਭਗਤਾਂ ਨੂੰ ਬੇਨਤੀ ਹੈ ਕਿ ਇੱਥੇ ਪਹੁੰਚੋ, ਖਾਟੂ ਜੀ ਮਹਾਰਾਜ ਜੀ ਦਾ ਆਸ਼ੀਰਵਾਦ ਲਓ, ਪ੍ਰਾਪਤ ਕਰੋ ਤੇ ਆਪਣੇ ਘਰ ਦੇ ਵਿੱਚ ਸੁੱਖ ਸ਼ਾਂਤੀ ਲਈ ਅਰਦਾਸ ਮੰਦਿਰ ਦੇ ਹਰ ਸੇਵਾਦਾਰ ਕਰਦੇ ਨੇ ਤੇ ਜੋ ਵੀ ਸਾਰੇ ਸ਼ਾਮ ਪ੍ਰੇਮੀ ਸਾਨੂੰ ਸੇਵਾ ਦਿੰਦੇ ਨੇ, ਉਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਤੇ ਨੀਂਹ ਪੱਥ ਵਿੱਚ ਜਿਹਨੇ ਜਿਹਨੇ ਸਹਿਯੋਗਾਂ ਸਾਨੂੰ ਦਾਨੀ ਸੱਜਣਾ ਨੇ ਸਹਿਯੋਗ ਦਿੱਤਾ ਹੈ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਖਾਟੂ ਜੀ ਸ਼ਾਮ ਜੀ ਅੱਗੇ ਪ੍ਰਾਰਥਨਾ ਕਰਦੇ ਕਿ ਖਾਟੂ ਜੀ ਮਹਾਰਾਜ ਜੀ ਉਹਨਾਂ ਦੇ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਪ੍ਰਦਾਨ ਕਰਨਾ, ਉਹਨਾਂ ਦੇ ਕਾਰੋਬਾਰ 'ਚ ਵਾਧਾ ਕਰਨਾ, ਉਹਨਾਂ ਦੇ ਘਰ ਦੇ ਬਿਮਾਰੀ ਦੇ ਵਿੱਚ ਬਿਮਾਰੀ ਵਿਪਦਾ ਸਭ ਦੂਰ ਕਰਨਾ। ਬੋਲੋ ਹਾਰੇ ਕੇ ਸਹਾਰੇ ਕੀ ਜੈ, ਤੀਨ ਬਾਣਧਾਰੀ ਕੀ ਜੈ।
ਸ਼ਰਮਾ ਜੀ, ਜਿਹੜੇ ਤੁਲਸੀ ਦੇ ਪੌਦੇ ਵੰਡੇ ਜਾ ਰਹੇ ਆ ਆਪਣੇ ਇਕਾਦਸ਼ੀ ਵਾਲੇ ਦਿਨ?
ਹਾਂਜੀ, ਗਿਆ ਗੀਤਾ ਭਵਨ ਦੇ ਮੰਦਿਰ ਦੇ ਵਿੱਚ ਇਕਾਦਸ਼ੀ ਵਾਲੇ ਦਿਨ ਤੁਲਸੀ ਮਾਤਾ ਰਾਣੀ ਹਰ ਭਗਤਾਂ ਨੂੰ ਗਿਆਰਾਂ ਵਾਲੇ ਦਿਨ ਦਿੱਤੀ ਜਾਊਗੀ। ਸਮਾਂ ਰਹੇਗਾ ਜੀ ਸੱਤ ਵਜੇ ਤੇ ਸਾਵਣ ਕਹਿੰਦੇ ਵੀ ਸ਼ੁਰੂ ਹੋਣ ਵਾਲਾ ਹੈ, ਬਾਈ ਤਰੀਕ ਤੋਂ ਸਾਵਣ ਮੇਲਾ ਸ਼ੁਰੂ ਹੋ ਜਾਏਗਾ ਤੇ ਸਾਵਣ ਦੇ ਵਿੱਚ ਇਕਵੰਜਾ ਬੂਟੇ ਬੇਲ ਪੱਤਰ ਦੇ ਵੀ ਭਗਤਾਂ ਨੂੰ ਪ੍ਰਦਾਨ ਕੀਤੇ ਜਾਣਗੇ ਤੇ ਸਭ ਨੂੰ ਇਹੋ ਪ੍ਰਸ਼ਾਦ ਸਰੂਪ ਦਿੱਤਾ ਜਾਏਗਾ, ਉਹਦਾ ਵੀ ਭੰਡਾਰਾ ਲਗਾਇਆ ਜਾਏਗਾ। ਤੇ ਜਿਹਨੂੰ ਜਿਹਨੂੰ ਭਗਤਾਂ ਨੂੰ ਤੁਲਸੀ ਮਈਆ ਦੀ, ਬੇਲ ਪੱਤਰ ਦੀ ਜ਼ਰੂਰਤ ਹੋਵੇ, ਸ਼੍ਰੀ ਗੀਤਾ ਭਵਨ ਖਾਟੂ ਸ਼ਾਮ ਮੰਦਿਰ ਦੇ ਵਿੱਚ ਸੱਤ ਵਜੇ ਤੋਂ ਲੈ ਕੇ ਸਾਢੇ ਅੱਠ ਵਜੇ ਤੱਕ ਮੰਦਿਰ ਦੇ ਵਿੱਚੋਂ ਪ੍ਰਾਪਤ ਕਰ ਸਕਦੇ ਹੈ। ਸਾਰੇ ਭਗਤਾਂ ਨੂੰ ਜੈ ਮਾਤਾ ਦੀ, ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ।